ਭੈਣ ਜੀ, ਸਤਿ ਸ਼੍ਰੀ ਅਕਾਲ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਭੈਣ ਜੀ, ਮੈਂ ਤੁਹਾਨੂੰ ਜਿਹੜਾ ਸੂਟ ਦਿੱਤਾ, ਤੁਹਾਨੂੰ ਫਿੱਟ ਤੇ ਆਇਆ ਸੂਟ? ਹਾਂਜੀ, ਹਾਂਜੀ, ਮੈਨੂੰ ਤਾਂ ਸੂਟ ਪੂਰਾ ਫਿੱਟ ਆ ਗਿਆ ਏ। ਮੈਂ ਨਾ ਤੁਹਾਡੇ ਕੋਲ ਨਾ ਇੱਕ ਲਹਿੰਗਾ ਸਵਾਉਣ ਆਈ ਹਾਂ।
ਲਹਿੰਗਾ ਸਵਾਉਣਾ ਹੈ? ਨਹੀਂ, ਨਹੀਂ, ਤਾਂ ਮੇਰੇ ਕੋਲ ਬਹੁਤ ਸੋਹਣੇ ਡਿਜ਼ਾਈਨ ਨੇ। ਤੁਸੀਂ ਕਿਹਦੇ ਲਈ ਲਹਿੰਗਾ ਸਵਾਉਣਾ ਹੈ?
ਮੈਂ ਤਾਂ ਆਪਣੀ ਮੁੰਨੀ ਲਈ ਲਹਿੰਗਾ ਸਵਾਉਣਾ ਏ।
ਕਿਹਦੇ ਲਈ ਲਹਿੰਗਾ ਸਵਾਉਣਾ ਹੈ?
ਹਾਂਜੀ, ਕਿਉਂਕਿ ਇਸ ਦਾ ਬੜੇ ਵੱਡੇ ਘਰੋਂ ਨਾ ਰਿਸ਼ਤਾ ਆਇਆ ਹੋਇਆ ਏ।
ਇਹ ਤਾਂ ਬਹੁਤ ਛੋਟੀ ਹੈ। ਇਹ ਕਿੰਨੇ ਸਾਲਾਂ ਦੀ ਹੈ?
ਇਹਦੀ ਉਮਰ ਤਾਂ 14 ਸਾਲ ਹੈ।
ਇਹ ਤਾਂ ਬਹੁਤ ਛੋਟੀ ਹੈ। ਤੁਹਾਨੂੰ ਇਸ ਵਿਆਹ ਨਾਲ ਕੋਈ ਇਤਰਾਜ਼ ਨਹੀਂ ਹੈ?
ਨਹੀਂ, ਨਹੀਂ, ਮੈਨੂੰ ਤਾਂ ਇਸ ਦੇ ਵਿਆਹ ਤੋਂ ਕੋਈ ਇਤਰਾਜ਼ ਨਹੀਂ ਹੈ।
ਭਾਜੀ, ਤੁਹਾਨੂੰ ਵੀ ਕੋਈ ਇਤਰਾਜ਼ ਨਹੀਂ ਹੈ?
ਨਹੀਂ, ਨਹੀਂ, ਮੈਨੂੰ ਤਾਂ ਇਸ ਦੇ ਵਿਆਹ ਨਾਲ ਕੋਈ ਇਤਰਾਜ਼ ਨਹੀਂ ਹੈ।
ਤੁਹਾਨੂੰ ਦੋਵਾਂ ਨੂੰ ਕੋਈ ਇਤਰਾਜ਼ ਨਹੀਂ ਹੈ?
ਨਹੀਂ, ਨਹੀਂ, ਸਾਨੂੰ ਤਾਂ ਇਸ ਵਿਆਹ ਤੋਂ ਕੋਈ ਇਤਰਾਜ਼ ਨਹੀਂ ਹੈ।
ਮੈਂ ਇਸ ਕੁੜੀ ਦਾ ਲਹਿੰਗਾ ਨਹੀਂ ਸੀ ਸਕਦੀ।
ਚੱਲ ਚੱਲ ਭਾਗਵਾਨੀ, ਆਪਾਂ ਫਿਰ ਹੋਰ ਕਿਤੇ ਚੱਲਦੇ ਹਾਂ। ਚਲੋ, ਚਲੋ।
ਰੁਕੋ, ਰੁਕੋ, ਰੁਕੋ। ਸਮਰ, ਜਦੋਂ ਕਿਸੇ ਛੋਟੀ ਕੁੜੀ ਦਾ ਵਿਆਹ ਹੋਣ ਡਿਆ ਹੋਵੇ ਤਾਂ ਆਪਾਂ ਉਸ ਤੇ ਕਿਹੜੇ ਨੰਬਰ ਤੇ ਫੋਨ ਲਾਉਂਦੇ ਆ?
1098 ਤੇ ਫੋਨ ਲਾਉਂਦੇ ਆ।
ਮੈਂ ਹੁਣੇ ਇਸ ਨੰਬਰ ਤੇ ਫੋਨ ਲਾ ਕੇ ਇਹ ਵਿਆਹ ਨੂੰ ਰੋਕਦੀ ਹਾਂ। ਜਦੋਂ ਵੀ ਕਿਸੇ ਛੋਟੀ ਕੁੜੀ ਤੇ ਕ੍ਰਾਈਮ, ਛੋਟੀ ਕੁੜੀ ਦਾ ਵਿਆਹ ਹੋ ਰਿਹਾ ਹੋਵੇ 18 ਸਾਲ ਤੋਂ, ਉਸ ਨੂੰ ਕ੍ਰਾਈਮ ਮੰਨਿਆ ਜਾਂਦਾ ਹੈ।
ਬੇਟੀ ਬਚਾਓ, ਬੇਟੀ ਪੜ੍ਹਾਓ।
Thank you.
ਥੋੜਾ ਐਕਸਪਲੇਨ ਕਰੋ ਕੀ ਸ਼ੋਅ ਕੀਤਾ ਇਹਦੇ ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅੱਜ ਜਿਹੜੀ ਅਸੀਂ ਕੰਪੇਨ ਕੱਢ ਰਹੇ ਆ, ਉਹ ਕੰਪੇਨ ਹੈ ਸਾਡੀ ਗਰਲਸ ਚਾਈਲਡ ਨੂੰ ਲੈ ਕੇ। ਜਿਵੇਂ ਕਿ ਸਾਡੇ ਸਲੋਗਨ ਨੇ "ਬੇਟੀ ਬਚਾਓ, ਬੇਟੀ ਪੜ੍ਹਾਓ", ਜਾਂ ਫਿਰ ਅਸੀਂ ਲਿਖੇ ਹੋਏ ਨੇ "ਧੀਆਂ ਦਾ ਸਨਮਾਨ ਕਰੋ", ਠੀਕ ਆ। ਉਹਦੇ ਵਿੱਚ ਜਿਹੜਾ ਅਸੀਂ ਅੱਜ ਰੋਲ ਪਲੇ ਕੀਤਾ ਹੈ, ਉਹਦੇ ਵਿੱਚ ਬੱਚਿਆਂ ਨੇ ਤੁਹਾਨੂੰ ਇਹ ਜਿਹੜਾ ਸੰਦੇਸ਼ ਦਿੱਤਾ ਹੈ, ਇਹ ਮੈਸੇਜ ਦਿੱਤਾ ਹੈ ਕਿ ਜਿਹੜੀਆਂ ਆਪਾਂ ਵਧੀਆ ਘਰਾਂ ਦੇ ਰਿਸ਼ਤੇ ਆਉਣ ਕਰਕੇ, ਚਾਹੇ ਉਹ ਲੜਕੇ ਜਿਹੜੇ ਆ ਵੱਡੀਆਂ ਉਮਰ ਦੇ ਹੁੰਦੇ ਨੇ, ਆਪਣੀ ਬੱਚੀ ਤੋਂ ਜ਼ਿਆਦਾ ਉਮਰ ਦੇ ਹੁੰਦੇ ਨੇ, ਤੇ ਅਸੀਂ ਸੋਚਦੇ ਹਾਂ ਕਿ ਸਾਡੀ ਬੱਚੀ ਨੂੰ ਵਧੀਆ ਘਰ ਮਿਲ ਗਿਆ ਹੈ। ਆਲਮੋਸਟ ਅਸੀਂ 10ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ, ਜਿਹਦੇ ਕਿ ਉਹਨਾਂ ਨੂੰ ਜ਼ਿਆਦਾ ਹਜੇ ਸੁਸਾਇਟੀ ਦੀ ਸਮਝ ਵੀ ਨਹੀਂ ਹੁੰਦੀ, ਤੇ ਅਸੀਂ ਕੀ ਕਰਦੇ ਹਾਂ ਕਿ ਉਹਨਾਂ ਦੀ ਮੈਰਿਜ ਕਰ ਦਿੰਦੇ ਹਾਂ। ਮੋਸਟਲੀ ਸੁਸਾਇਟੀ ਵਿੱਚ ਹੁਣ ਇਹ ਹੋ ਰਿਹਾ, ਸਮਾਜ ਵਿੱਚ ਇਹ ਚੀਜ਼ ਹੋ ਰਹੀ ਆ ਕਿ ਬਹੁਤ ਜ਼ਿਆਦਾ ਡਿਵੋਰਸ ਕੇਸ ਜਿਹੜੇ ਆ, ਡਿਵੋਰਸ ਰੇਸ਼ੋ ਜਿਹੜੀ ਆ ਉਹ ਵੱਧ ਰਹੀ ਆ। ਡਿਵੋਰਸ ਰੇਸ਼ੋ ਵਧਣ ਦਾ ਰੀਜ਼ਨ ਇਹ ਆ, ਬੱਚਿਆਂ ਨੂੰ ਜ਼ਿਆਦਾ ਸਮਝ ਨਹੀਂ ਹੁੰਦੀ, ਜ਼ਿਆਦਾ ਏਜ ਡਿਫਰੈਂਸ ਹੁੰਦਾ ਹੈ, ਜਿਹਦੇ ਕਰਕੇ ਕਿ ਉਹਨਾਂ ਦੀ ਆਪਸੀ ਅਣਬਣ ਰਹਿੰਦੀ ਆ। ਉਹ ਜਿਹਦਾ ਰੀਜ਼ਨ ਇਹ ਹੁੰਦਾ ਕਿ ਸਾਡੇ ਬੱਚਿਆਂ ਦੇ ਘਰ ਜਿਹੜੇ ਆ ਉਹ ਟੁੱਟਦੇ ਆ। ਦੂਸਰੀ ਗੱਲ ਇਹ ਆ, ਅਸੀਂ ਕਹਿੰਦੇ ਆ ਬੇਟੀ ਨੂੰ ਪੜ੍ਹਾਓ। ਬੇਟੀ ਨੂੰ ਪੜ੍ਹਾਉਣ ਦਾ ਮੀਨਿੰਗ ਇਹ ਨਹੀਂ ਆ ਕਿ ਤੁਹਾਡਾ ਬੱਚਾ ਪੜ੍ਹ ਕੇ ਤੇ ਜੌਬ ਹੀ ਕਰੇ, ਠੀਕ ਆ। ਅਸੀਂ ਬੇਟੀ ਨੂੰ ਪੜ੍ਹਾਉਣ ਦਾ ਸਲੋਗਨ ਇਸ ਲਈ ਦਿੰਦੇ ਆ, ਬੱਚੇ ਨੂੰ ਪੜ੍ਹਾਓ, ਇਨ ਕੇਸ ਰੱਬ ਨਾ ਕਰੇ ਕੋਈ ਪ੍ਰੋਬਲਮ ਹੋਵੇ, ਕੋਈ ਨੈਚੁਰਲ ਹੋ ਜੇ, ਉਹਨਾਂ ਨਾਲ ਮਿਸ ਹੈਪਨਿੰਗ ਹੋ ਜੇ, ਤੁਹਾਡਾ ਬੱਚਾ ਪੜ੍ਹਿਆ ਲਿਖਿਆ ਹੋਏਗਾ, ਆਪਣੇ ਪੈਰਾਂ ਤੇ ਸਟੈਂਡ ਹੋਏਗਾ, ਆਪਣੀ ਲਾਈਫ ਨੂੰ ਈਜ਼ੀ ਸਰਵਾਈਵ ਕਰ ਸਕਦਾ। Thank you.
ਇੱਥੇ ਹੀ ਜਾ ਕੇ ਇੱਕ ਗਰੁੱਪ ਫੋਟੋ ਸਾਰੀ ਇਕੱਠੀ ਕਰਵਾ ਲਈਏ।